ਮੇਰੀਆਂ ਭਾਬੀਆਂ ਝਾਂਜਰਾਂ ਪਾ ਕੇ ਜਦੋਂ ਛਣਕਾਉਂਦੀਆਂ ਵਿਹੜੇ ਦੇ ਵਿੱਚ ਤਾਂ ਮੇਰੇ ਸੀਨੇ ਦੇ ਵਿੱਚੋਂ ਚੀਸ ਨਿਕਲਦੀ ਆ। ਮੁੰਡੇ ਦੇ ਵਿੱਚ ਬੜੀ ਅੱਗ ਉੱਭਰ ਰਹੀ ਆ, ਊਰਜਾ ਬਣ ਰਹੀ ਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਦੱਸਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਕ ਮੁੰਡਾ ਖੜਾ ਜਿਹੜਾ ਥਾਣੇ ਗਿਆ ਸੀ। ਕਿਉਂ ਗਿਆ ਸੀ, ਸਾਰਾ ਮਸਲਾ ਕੀ ਆ, ਸਾਰੀ ਗੱਲ ਕੀ ਆ, ਬਾਈ ਨੂੰ ਪੁੱਛਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਕੀ ਹੋ ਗਈ ਬਾਈ?
ਬਾਈ ਮੇਰਾ ਘਰ ਦੇ ਵਿਆਹ ਨਹੀਂ ਕਰਦੇ।
ਘਰ ਦੇ ਵਿਆਹ ਨਹੀਂ ਕਰਦੇ?
ਹਾਂ।
ਹਾਂ, ਫੇਰ?
ਮੈਂ ਮੁੜ ਕੇ ਥਾਣੇ ਗਿਆ, ਥਾਣੇ ਵਾਲਿਆਂ ਕੋਲੇ ਜਦੋਂ ਮੈਂ ਜਾ ਕੇ ਉਹਨਾਂ ਨੂੰ ਕੰਪਲੇਂਟ ਲਿਖਾਤੀ ਵੀ ਮੇਰੇ ਮਾਪੇ ਨੂੰ ਲਿਆਓ ਫੜ ਕੇ, ਤੇ ਉਹ ਕਹਿੰਦੇ ਵੀ ਕਾਹਦੀ ਖਾਤਰ, ਤੈਨੂੰ ਕੁੱਟਿਆ ਜਾਂ ਕੋਈ ਕੀ ਗੱਲ ਆ? ਮੈਂ ਕਿਹਾ ਵੀ ਮੇਰਾ ਘਰ ਦੇ ਵਿਆਹ ਨਹੀਂ ਕਰਦੇ। ਉਹ ਬਾਈ ਵਿਆਹ ਪਤਾ ਨਹੀਂ ਕਿਉਂ ਨਹੀਂ ਕਰਦੇ, ਮੈਥੋਂ ਵੱਡੇ ਦਾ ਵੀ ਕਰਤਾ, ਮੈਥੋਂ ਛੋਟੇ ਦਾ ਵੀ ਕਰਤਾ।
ਘਰ ਦੇ ਵਿਆਹ ਕਾਹਤੋਂ ਨਹੀਂ ਕਰਦੇ?
ਹੁਣ ਮੈਂ ਜਦੋਂ ਮੈਂ ਕਿਹਾ ਮੇਰਾ ਵਿਆਹ ਕਰੋ, ਕਹਿੰਦੇ ਇਹ ਕਮਰੇ ਘੱਟ ਆ।
ਕੌਣ ਕਹਿੰਦਾ ਤੈਨੂੰ ਕਮਰੇ ਘੱਟ?
ਤੇ ਕਹਿੰਦੇ ਮੇਰੀ ਮਾਂ ਤੇ ਮੇਰਾ ਪਿਓ।
ਵੀ ਕਮਰੇ ਘੱਟ ਹੈ, ਵੀ ਤੇਰਾ ਵਿਆਹ ਤਾਂ ਨਹੀਂ ਕਰ ਸਕਦਾ?
ਹਾਂ, ਮੈਂ ਕਿਹਾ, ਮੈਂ ਉਹਨੂੰ ਆਦੀ ਮਾਂ ਨੂੰ ਕਿਹਾ ਵੀ ਜਦੋਂ ਤੇਰਾ ਵਿਆਹ ਹੋਇਆ ਸੀਗਾ ਉਦੋਂ ਕਮਰੇ ਪੂਰੇ ਸੀਗੇ, ਫਿਰ ਤੁਸੀਂ ਵੱਡੇ ਦਾ ਕਰਤਾ ਉਦੋਂ ਕਮਰੇ ਪੂਰੇ ਸੀ, ਫਿਰ ਬਾਈ ਮੇਰੀ ਵਾਰੀ ਬਣਦੀ ਸੀ, ਮੈਥੋਂ ਛੋਟੇ ਦਾ ਕਰਤਾ ਉਦੋਂ ਕਮਰੇ ਪੂਰੇ ਸੀ, ਮੇਰੇ ਵਾਰੀ ਘਟ ਗਏ।
ਸਰੀਰ ਕੰਮ ਕਰਦਾ?
ਸਾਰਾ ਕੁਝ ਭਲਾ ਡੋਲੂ।
ਕਿਤੇ ਮਾਂ ਪਿਓ ਨੂੰ ਪਤਾ ਹੋਵੇ ਕਿਤੇ ਵੀ ਤੇਰਾ ਕੰਮ ਨਾ ਕਰਦਾ ਹੋਵੇ ਸਰੀਰ।
ਬਾਈ ਭਲਾ ਡੋਲੂ ਟੰਗ ਲਾ।
ਪਿਚਕਾਰੀ ਮਾਰਦਾ?
ਵਾਧੂ ਟਕਾ ਕੇ ਕੰਮ। ਹਾਂ।
ਕਿਆ ਬਾਤ ਆ ਦੋਸਤੋ, ਇਹ ਮੁੰਡਾ ਵਿਆਹ ਕਰਵਾਉਣਾ ਚਾਹੁੰਦਾ। ਅੱਛਾ, ਇਹ ਝੋਲੇ ਦੇ ਵਿੱਚ ਕੀ ਆ?
ਝੋਲੇ ਦੇ ਵਿੱਚ ਕੱਪੜੇ ਆ, ਬਾਹਰ ਨਿਕਲਿਆ ਮੈਂ ਤਾਂ ਘਰ ਨੂੰ ਐ ਵੀ ਕਹਤਾ ਮੇਰਾ।
ਕੱਪੜੇ ਕਿਹਦੇ, ਕਾਹਦੇ ਕੱਪੜੇ ਆ?
ਇਹ ਜਨਾਨੀਆਂ ਦੇ ਕੱਪੜੇ ਆ ਵੇ ਲੈ ਕੇ ਆਇਆ।
ਆਹ ਸੂਟ ਕਿਹਦਾ ਚੱਕੀ
ਸੂਟ ਆਪਦਾ ਮੁੱਲ ਲਿਆ, ਮੈਂ ਕਿਹਦਾ ਚੱਕਣਾ।
ਆ ਕਾਹਦੇ ਵਾਸਤੇ ਚੱਕਿਆ ਤੂੰ ਪਾਉਣਾ?
ਵਿਆਹ ਕਰਾਉਣਾ ਆ ਵੇ ਚੂੜੀਆਂ ਬੰਗਾ।
ਵਿਆਹ ਸੂਟ ਨਾ ਕਰਾਏਗਾ?
ਸੂਟ ਨਾ ਕਿਉਂ ਕਰਾਉਣਾ, ਜਨਾਨੀ ਲੱਭੂਗੀ ਉਹਦੇ ਪਾਉਂਗਾ।
ਅੱਛਾ, ਜਨਾਨੀ ਦੇ ਪਾਏਗਾ ਹੈ? ਜਨਾਨੀ ਦੇ। ਅੱਛਾ, ਸੂਟ ਵੀ ਬਣਾਈ ਬੈਠਾ ਹੈ।
ਹਾਂ, ਸੁਪਨੇ ਲੈਣ ਚ ਕੀ ਹਰਜ ਆ ਬਈ ਯਾਰ।
ਆਹ ਵਿੱਚ ਕੀ ਹੈ?
ਬੰਗਾ ਚੂੜੀਆਂ।
ਹੈ?
ਚੂੜੀਆਂ।
ਅੱਛਾ, ਚੂੜੀਆਂ ਵੀ ਲਈ ਫਿਰਦਾ।
ਹਾਂ, ਸੁਪਨੇ।
ਸਾਰਾ ਕੁਝ ਤਿਆਰ ਕਰੀ ਬੈਠਾ।
ਸਾਰਾ ਕੁਝ A to Z।
ਸੁਪਨੇ ਲਈ ਇਹਨਾਂ ਕੁੜੀ ਦੇ।
ਸੁਪਨੇ, ਹੁਣ ਸੁਪਨੇ ਲੈਣ ਚ ਕੀ ਹਰਜ ਆ?
ਜਦੋਂ ਮਾਂ ਪਿਓ ਨਾਲ ਖੜਾ ਫਿਰ ਤੂੰ ਵਿਆਹ ਕਿਵੇਂ ਕਰਾ ਲੇਗਾ?
ਬਾਈ ਯਾਰ ਮੈਨੂੰ ਕੋਈ ਮਰਜ਼ੀ ਮਿਲੇ, ਮੈਂ ਲੈ ਕੇ ਭੱਜ ਜਾਣੀ ਆ ਬਸ, ਭਲਾ ਮਾਂ ਪਿਓ ਖੜੇ ਨਾ ਖੜੇ।
ਪੁਲਿਸ ਵਾਲੇ ਕੀ ਕਹਿੰਦੇ ਹੁਣ?
ਪੁਲਿਸ ਵਾਲੇ ਤੇ ਮੈਨੂੰ ਕਹਿੰਦੇ ਭਜਾ ਕੇ ਲੈ ਜਾ, ਜਿਹੜੀ ਮਰਜ਼ੀ ਲੈ ਜਾ।
ਕਿਉਂ, ਪੁਲਿਸ ਵਾਲੇ ਤੇਰੇ ਕੀ ਲੱਗਦੇ ਆ?
ਵੀ ਅਸੀਂ ਕਿਹੜਾ ਵਿਚੋਲੇ ਆ, ਜਾਂ ਤਾਂ ਮੈਰਿਜ ਬਿਊਰੋ ਕੋਲੇ ਜਾਂ ਕਿਸੇ ਪਿੰਡ ਦੇ ਬੰਦੇ ਦੀ ਮਿੰਨਤ ਕਰ ਹੀ ਕਰਕੇ। ਜੇ ਭਾਈ ਪਿੰਡ 'ਚ ਲੜਾਈ ਹੋਈ ਹੈ, ਕੁੱਟਮਾਰ ਹੋਈ ਹੈ, ਉਹ ਗੱਲ ਦੱਸ, ਅਸੀਂ ਫੜ ਲਿਆਉਣੇ ਆ।
ਅੱਛਾ, ਹੁਣ ਤੂੰ ਮੰਮੀ ਕੋਲ ਗੱਲ ਨਹੀਂ ਕੀਤੀ ਵੀ ਤੂੰ ਤੇਰੇ ਵਾਸਤੇ ਤਾਂ ਘਰ ਬਣ ਗਿਆ ਸੀਗਾ, ਮੇਰੇ ਵਾਸਤੇ ਕਾਹਤੋਂ ਨਹੀਂ ਬਣਦਾ?
ਮੈਂ ਤਾਂ ਬਈ ਸਿੱਧਾ ਹੀ ਕਹਿਤਾ ਯਾਰ ਮੇਰਾ ਵਿਆਹ ਕਰਨਾ ਕਰ ਦੋ, ਨਹੀਂ ਮੈਂ ਭੱਜੂ ਕਿਸੇ ਨਾਲ।
ਕੰਮ ਕੀ ਕਰਦਾ ਤੂੰ?
ਕੰਮ ਮੈਂ ਤਾਂ ਕੁਛ ਨਹੀਂ ਕਰਦਾ, ਨਸ਼ੇ ਪੱਤੇ ਕਰੀ।
ਫੇਰ ਕਿਵੇਂ ਵਿਆਹ ਹੋ ਜਾਊਗਾ?
ਮੈਂ ਹੁਣ ਕੀ ਕਰਾਂ, ਮੇਰਾ ਤਾਂ ਕਰਨ ਮੇਰੇ ਮੈਂ ਛੱਡ ਦੂੰ ਜਦੋਂ ਆ ਗਈ।
ਮਾਂ ਪਿਓ ਨੂੰ ਪਤਾ ਹੀ ਹੈ ਵੀ ਤੂੰ ਭੁੱਖੀ ਮਾਰੇਂਗਾ ਜਨਾਨੀ।
ਐਵੇਂ ਭੁੱਖੀ ਮਰੂੰਗਾ? ਮੈਂ ਆਪਦਾ ਕੰਮ ਕਰਕੇ ਨਸ਼ੇ ਪੱਤੇ ਕਰਦਾ, ਮੈਂ ਕਿਹੜਾ ਚੋਰਾਂ ਕਰਦਾ।
ਘਰੇ ਚੋਰੀ ਜਾਰੀ ਕੀਤੀ ਹੈ ਕਿਤੇ?
ਨਾ, ਕੁਛ ਵੀ ਨਹੀਂ ਚੱਕਿਆ। ਘਰੇ ਚੱਕਣ ਨੂੰ ਹੈ ਹੀ ਕੁਛ ਘਰੇ ਮੈਂ ਕੰਮ ਕਰਦਾ।
ਕਿੱਥੋਂ ਲਿਆਉਣਾ ਪੈਸੇ ਫਿਰ, ਕੰਮ ਤਾਂ ਕਰਦਾ ਨਹੀਂ ਤੂੰ। ਕਿਹੜਾ ਕੰਮ ਕਰਦਾ?
ਕੰਮ ਕਰਦਾ, ਦੁਕਾਨ ਤੇ ਲੱਗਿਆ ਵਾਂ।
ਨਾਲੇ ਕਹਿੰਦਾ ਕੰਮ ਨਹੀਂ ਕਰਦਾ ਮੈਂ।
ਕਹਾਂ ਕੰਮ ਕਰਦਾ, ਕੰਮ ਕਿਉਂ ਨਹੀਂ ਕਰਦਾ?
ਪਹਿਲਾਂ ਤੂੰ ਕਿਹਾ ਵੀ ਨਹੀਂ ਕਰਦਾ ਮੈਂ ਕੰਮ।
ਨਹੀਂ, ਮੈਂ ਤੈਨੂੰ ਉਹ ਕਿਹਾ ਵੀ ਨਹੀਂ ਕਰਦਾ।
ਫਿਰ ਤੂੰ ਹੁਣੀ ਮੁੱਕਰੀ ਜਾਂਦਾ ਕਿ ਵੀਡੀਓ ਕਰਕੇ ਮੁੱਕਰੀ ਜਾਂਦਾ?
ਉਹ ਵੀਡੀਓ ਕਰਕੇ ਨਹੀਂ, ਮੈਂ ਕੰਮ ਕਰਦਾ। ਕੰਮ।
ਅੱਛਾ, ਯਾਰ ਬੇਲੀ ਹੈਗੇ ਆ?
ਬਥੇਰੇ ਆ।
ਕੀ ਕਹਿੰਦੇ ਯਾਰ ਬੇਲੀ?
ਯਾਰ ਬੇਲੀ ਤਾਂ ਇਹ ਕਹਿੰਦੇ ਵੀ ਤੂੰ ਭੁੱਖਾ ਮਰੇਂਗਾ, ਛੜਾ ਰਹੇਂਗਾ, ਤੇਰਾ ਨਹੀਂ ਵਿਆਹ ਕਰਦੇ।
ਕਿਉਂ, ਕਿਹੜਾ ਯਾਰ ਬੇਲੀ ਇਹੋ ਜਿਹਾ ਜਿਹੜਾ ਤੈਨੂੰ ਐਂ ਕਹਿੰਦਾ?
ਉਹ ਬਥੇਰੇ, ਜਦੋਂ ਹੱਥ ਨੇ ਪੈਗ ਲਾਉਣ ਦੀਆਂ ਗੱਲਾਂ ਸੱਚੀਆਂ ਨਿਕਲ ਜਾਂਦੀਆਂ ਭਰਾਵਾ।
ਫੇਰ?
ਫੇਰ ਕੀ ਮੁੜ ਕੇ ਮੇਰਾ ਮਨ ਦੁਖਦਾ ਜਦੋਂ ਘਰੇ ਜਾਈਦਾ, ਭੈਣ ਦੀਆਂ ਉਹ ਛੰਨ ਛੰਨ ਕਰਦੀਆਂ ਫਿਰਦੀਆਂ ਹੁੰਦੀਆਂ।
ਛਣ ਛਣ ਕੌਣ ਕਰਦਾ?
ਝਾਂਜਰਾਂ ਭਾਬੀਆਂ।
ਭਾਬੀਆਂ ਛਣ ਛਣ ਕਰਦੀਆਂ ਹੈ ਤੇਰੇ ਅੱਗੇ ਪਿੱਛੇ।
ਚੂੜਾ ਬਾਹਾਂ 'ਚ ਚੂੜਾ ਪਾਇਆ ਹੁੰਦਾ, ਝਾਂਜਰਾਂ ਬਈ ਮੇਰੀ ਚੀਸ ਨਿਕਲਦੀ ਕਾਲਜੇ 'ਚੋਂ।
ਕੀ ਕੀ ਹੁੰਦਾ ਫਿਰ ਤੈਨੂੰ, ਹੁੰਦਾ ਕੀ ਹੈ? ਕਾਲਜੇ 'ਚ ਚੀਸ ਨਿਕਲਦੀ ਆ।
ਤੇ ਹੋਰ
ਕਿਆ ਬਾਤ ਆ, ਕਾਲਜੇ ਚੋਂ ਚੀਸ ਨਿਕਲਦੀ ਆ। ਜਦੋਂ ਇਹਦੀ ਮੰਮੀ ਦਾ ਵਿਆਹ ਹੋਇਆ ਉਦੋਂ ਵੀ ਇਹਦੇ ਮੰਮੀ ਦੇ ਵਾਸਤੇ ਘਰ ਸੀਗਾ, ਜਦੋਂ ਇਹਦੇ ਭਰਾ ਦਾ ਵਿਆਹ ਹੋਇਆ ਉਦੋਂ ਵੀ ਘਰ ਸੀਗਾ, ਤੇ ਜਦੋਂ ਇਹਦੇ ਛੋਟੇ ਭਰਾ ਦਾ ਵਿਆਹ ਹੋਇਆ ਫਿਰ ਵੀ ਘਰ ਸੀ। ਜਦੋਂ ਇਹਨੇ ਵਿਆਹ ਕਰਾਉਣਾ ਸੀ ਉਦੋਂ ਇਹਦੀ ਮੰਮੀ ਕਹਿੰਦੀ ਵੀ ਤੇ ਘਰ ਹੀ ਹੈ ਨਹੀਂ, ਆਪਣੇ ਕਮਰੇ ਹੀ ਹੈ ਨਹੀਂ। ਤੇ ਜਦੋਂ ਇਹਦੀਆਂ ਭਾਬੀਆਂ ਛਣ ਛਣ ਕਰਦੀਆਂ ਤੇ ਮੰਜੇ ਦੇ ਅੱਗੇ ਪਿੱਛੇ ਘੁੱਗਦੀਆਂ, ਉਦੋਂ ਇਹਦੀ ਚੀਸ ਨਿਕਲਦੀ ਆ ਦਿਲ ਦੇ ਵਿੱਚੋਂ। ਅੱਛਾ, ਰੋਟੀ ਟੁੱਕ ਤਾਂ ਦੇ ਦਿੰਦੀਆਂ?
ਰੋਟੀ ਟੁੱਕ ਨਾ ਦਿੰਦੀਆਂ, ਆਪ ਚੱਕ ਕੇ ਖਾਣੀ ਪੈਂਦੀ ਆ।
ਆਪ ਚੱਕ ਕੇ ਕਿਵੇਂ?
ਸਾਰੇ ਖਾ ਖੋ ਕੇ ਪੈ ਜਾਂਦੇ ਆ, ਮੁੜ ਕੇ ਮੈਂ ਛਾਬੇ ਉਹਨੇ ਨਾ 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 ਨਾ, ਕੁਛ ਨਹੀਂ ਪੁੱਛਦੇ ਕਈ।
ਤੈਨੂੰ ਪੁੱਛਦੇ ਨਹੀਂ ਵੀ ਰੋਟੀ ਰਾਟੀ? ਰੋਟੀ ਕਾਹਤੋਂ ਨਹੀਂ ਪੁੱਛਦੇ ਤੈਨੂੰ?
ਪਤਾ ਨਹੀਂ ਭਰਾਵਾ, ਹੁਣ ਉਹਨਾਂ ਦੀ ਮਰਜ਼ੀ ਹੈ ਕੀ ਕਰਗੇ, ਤਾਂ ਹੀ ਤਾਂ ਵਿਆਹ ਕਰਾਉਣ ਨੂੰ ਫਿਰਦਾ, ਜੇ ਪੁੱਛਦੇ ਹੋਣ।
ਠੰਡੀ ਹੁੰਦੀ ਆ ਰੋਟੀ?
ਠੰਡੀ ਕਹੀ ਤਾਂ ਆਪ ਤੱਤੀ ਕਰਨੀ ਪੈਂਦੀ, ਕਈ ਹੁੰਦੀ ਨਹੀਂ, ਆਪ ਲਾਉਣੀ ਪੈ ਜਾਂਦੀ ਆ।
ਹੈਂ, ਸਬਜ਼ੀ ਸੁਬਜ਼ੀ ਛੱਡ ਜਾਂਦੇ ਆ?
ਪਤਾ ਨਹੀਂ ਕੋਈ ਕਿਤੇ ਮਿਲ ਜਾਂਦੀ, ਕਿਤੇ ਅਚਾਰ ਨਾਲ ਵੀ ਖਾਣੀ ਪੈਂਦੀ ਆ।
ਤੇ ਤੂੰ ਆਪਦੀ ਮੰਮੀ ਨੂੰ ਕਹਿਣਾ ਵੀ ਮੇਰਾ ਜੇ ਸਰਕਲ ਨਹੀਂ ਲੋਟ ਆਉਂਦਾ ਫਿਰ ਇਹਨਾਂ ਵਿੱਚੋਂ ਹੀ ਸਿਸਟਮ ਚਲਾ ਦੇ ਮੇਰਾ।
ਉਹ ਸੁਣਦੇ ਹੀ ਨਹੀਂ ਕਰਦੇ ਕਿਤੋਂ, ਉਹਨਾਂ ਦੇ ਸਿਸਟਮ ਕਿੱਥੇ ਮੇਰਾ ਕਰਦੇ ਹੀ ਨਹੀਂ। ਹੁਣ ਕਰਾਂ ਕੀ?
ਨਾਲੇ ਕਹਿੰਦੇ ਤੇਰੇ ਕੁੱਟ ਵੀ ਪਈ ਸੀ, ਤੂੰ ਭਾਬੀ ਦਾ ਗੁੱਟ ਫੜ ਲਿਆ ਸੀ।
ਉਹ ਭਰਾਵਾ ਗੁੱਟ ਕਾਹਨੂੰ ਫੜੇ, ਰੋਟੀ ਫੜਾਉਣ ਸੀ, ਕਿਤੇ ਹੱਥ ਨਾਲ ਹੱਥ ਲੱਗ ਗਿਆ ਮਾੜਾ ਜਿਹਾ।
ਹੱਥ ਨਾਲ ਲੱਛਣ ਤਾਂ ਤੇਰੇ ਗਲਤ ਆ।
ਲੱਛਣ ਇਹ ਵੀ ਗਲਤ ਆ, ਕਿਤੇ ਮਾੜਾ ਮੋਟਾ ਹੱਥ ਲੱਗ ਗਿਆ, ਹੁਣ ਮੈਂ ਕੀ ਕਰ ਸਕਦਾ।
ਕਿੰਨੀ ਉਮਰ ਆ ਤੇਰੀ?
ਮੇਰੀ ਹੋ ਗਈ 30 ਸਾਲ।
ਹੁਣ ਤਾਂ ਕਿਹਨੇ ਵਿਆਹ ਕਰਾਉਣਾ ਤੇਰੇ ਨਾਲ?
ਕਿਉਂ ਕਰਾਉਣਾ ਕਿਉਂ ਨਹੀਂ, ਬਥੇਰੀਆਂ ਬਾਈ, ਆਸ ਨਹੀਂ ਆਪਾਂ ਛੱਡਦੇ, ਭਲਾ ਜਵਾਕਾਂ ਵਾਲੀ ਮਿਲ ਜੰਨੀ ਕਣੀ ਕਬੂਲ ਆ।
ਜਵਾਕਾਂ ਵਾਲੀ ਮਿਲੂ ਹੁਣ ਤਾਂ। ਹੈਂ, ਕਬੂਲ ਆ?
ਹਾਂ ਹਾਂ, ਮੇਰਾ ਵੀ ਜੀ ਕਰਦਾ ਮੇਰੇ ਸਰਾਣੇ ਚੂੜੇ ਚੂੜੇ ਵਾਲੀ ਬਾਂਹ ਮੇਰੇ ਸਰਾਣੇ ਹੋਵੇ, ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਮਿੱਠਾ ਜਿਹਾ।
ਅੱਛਾ, ਹੁਣ ਤੇਰਾ ਕੀ ਕੀ ਅੱਛਾ, ਸੂਟ ਵੀ ਤੂੰ ਲਈ ਫਿਰਦਾ, ਚੂੜਾ ਵੀ ਲਈ ਫਿਰਦਾ, ਜੇ ਹੁਣ ਤੇਰਾ ਵਿਆਹ ਨਹੀਂ ਹੁੰਦਾ ਫਿਰ ਕੀ ਕਰੇਗਾ? ਕਰੇਗਾ ਕੀ ਤੂੰ?
ਮੈਂ ਤਾਂ ਕੁਛ ਨਹੀਂ ਕਰਦਾ ਬਈ, ਫਿਰ ਮੈਂ ਤਾਂ ਇੱਕ ਅੱਧੀ ਨੂੰ ਚੁੰਬੜੂੰਗਾ ਘਰੇ, ਕੁਛ ਵੀ ਹੋ ਜੇ ਫਿਰ।
ਹੂੰ ਹਾਂ,
ਨਾ ਮੈਂ ਖੇਡਾਂ ਨਾ ਖੇਡਾਂ, ਨਾ ਭਰਜਾਈਆਂ ਨੂੰ ਚੁੰਬੜੂ ਕਿਸੇ ਨਾ ਕਿਸੇ ਨੂੰ।
ਕਿਹਨੂੰ ਚਿੰਬੜੇਗਾ? ਉਹ ਗੱਲ ਕੁੱਤੀ ਚ ਮੂਤੂੰਗਾ ਹੈ ਨਾ ਖੇਡਣ ਦੇਣਾ ਨਾ ਖੇਡਣ।
ਹਾਂ, ਮੂਤਣਾ ਬਸ। ਹਾਂ, ਕੁਛ ਵੀ ਹੋ ਜੇ, ਜਾਂ ਮੈਨੂੰ ਘਰੋਂ ਬੇਦਖਲ ਕਰ ਦੇਣਗੇ, ਨਹੀਂ ਮੈਂ ਚੁੰਬੜੂੰਗਾ ਇੱਕ ਅੱਧੀ ਨੂੰ।
ਹੁਣ ਯਾਰ ਬੇਲੀ ਹੈਗੇ ਆ?
ਯਾਰ ਬੇਲੀ ਬਈ ਬਹੁਤ ਆ।
ਅੱਛਾ, ਕਹਿੰਦੇ ਘਰੇ ਨਹੀਂ ਵੜਨ ਦਿੰਦੇ ਯਾਰ ਬੇਲੀ।
ਉਹ ਬਈ ਯਾਰ ਨਾ ਜਦੋਂ ਹੁਣ ਸਾਡੇ ਉੱਥੇ ਮੇਰੀ ਭਾਬੀ ਦੇ ਹੱਥ ਨਾਲ ਹੱਥ ਲੱਗ ਗਿਆ ਹਨਾ, ਇਹਨਾਂ ਨੇ ਰੌਲਾ ਪਾਤਾ ਯਾਰ, ਆਖੇ ਕਹਿੰਦੇ
ਭਾਬੀ ਹੱਥ ਲੱਗ ਗਿਆ ਜਦੋਂ ਰੋਟੀ ਬਣਾਉਣ ਆਈ ਸੀ, ਉਹ ਗੱਲ ਉੱਡ ਗਈ ਪਿੰਡ ਦੇ ਵਿੱਚ।
ਰੋਟੀ ਫੜਾਉਣੇ ਤੇ ਇਹਨਾਂ ਨੇ ਰੌਲਾ ਪਾਤਾ ਕਿ ਉਹਦਾ ਗੁੱਟ ਫੜ ਲਿਆ, ਉਹ ਗੱਲ ਪਿੰਡ ਚ ਉੱਡ ਗਈ।
ਹਾਂ,
ਹੁਣ ਅਗਲਾ ਕਹਿੰਦਾ ਜਦੋਂ ਇਹ ਘਰੇ ਆਪਦੀ ਭਰਜਾਈ ਦਾ ਗੁੱਟ ਫੜੀ ਬੈਠਾ ਤਾਂ ਸਾਡੇ ਨੂੰ ਬਖਸ਼ੂਗਾ ਇਹ? ਜਦੋਂ ਮੈਂ ਜਾ ਕੇ ਬਾਜ ਬੂਜ ਮਾਰਦਾ ਹੁੰਦਾ ਯਾਰ ਦੋਸਤ ਨੂੰ ਨਾ, ਪਹਿਲਾਂ ਤਾਂ ਗਾਂਹ ਲੈ ਜਾਂਦੇ ਸੀ ਆਪਦੇ ਘਰੇ ਵੀ ਆ ਜਾ ਬਹਿ ਜਾ, ਰੋਟੀ ਪਾਣੀ ਖਾ ਕੇ ਆਪਾਂ ਇੱਥੋਂ ਚੱਲਦੇ ਹਾਂ, ਚਾਹ ਚੁ ਪੀ ਲੈ, ਇੱਥੇ ਬਹਿ ਜਾਂਦੇ 10 ਮਿੰਟ। ਹੁਣ ਅਗਲਾ ਕਹਿੰਦਾ ਚਲੋ ਰੁਕ ਇੱਥੇ 10 ਮਿੰਟ, ਮੈਂ ਆ ਗਿਆ ਤਾਂ ਆਪਾਂ ਖੇਤ ਚੱਲਦੇ ਹਾਂ।
ਮਾਂ ਦੁਸ਼ਮਣ ਬਣੀ ਪਈ ਆ ਹੁਣ।
ਮਾਂ ਬਈ ਰਿਸ਼ਤੇ ਬਥੇਰੇ ਆਉਂਦੇ ਯਾਰ, ਇਹ ਮੋੜ ਦਿੰਦੀ ਆ।
ਅੱਛਾ, ਰਿਸ਼ਤੇ ਆਉਂਦੇ ਆ?
ਹਾਂ, ਵਾਧੂ ਆਉਂਦੇ ਆ, ਮੇਰੀ ਮਾਂ ਹੀ ਮੋੜ ਦਿੰਦੀ ਆ।
ਹੈਂ, ਮਾਂ ਕਾਹਤੋਂ ਮੋੜ ਦਿੰਦੀ ਆ?
ਬਈ ਯਾਰ ਮੈਂ ਥੋੜਾ ਬਹੁਤਾ ਨਸ਼ਾ ਪੱਤਾ ਕਰਦਾ ਤਾਂ।
ਤੇ ਨਸ਼ਾ ਛੱਡ ਦੇ ਭਰਾਵਾ।
ਉਹ ਯਾਰ ਬਾਈ ਜਦੋਂ ਆ ਗਈ ਛੱਡ ਦੂੰਗਾ।
ਅੱਛਾ, ਕੁੜੀ ਨਸ਼ਾ ਛਡਾਊ ਕੇਂਦਰ।
ਯਾਰ ਕੇਂਦਰ ਤਾਂ ਹੈ ਨਹੀਂ ਮੈਂ ਮੰਨਦਾ, ਪਰ ਮੈਂ ਜਦੋਂ ਕਹੀ ਜਾਂਦਾ ਵੀ ਜਦੋਂ ਆਊਗੀ ਮੈਂ ਆਪਦੀ ਕਬੀਲਦਾਰੀ ਚ ਉਲਝ ਜੂੰਗਾ, ਜਿਹੜੀ ਮੇਰੇ ਕਾਲਜ 'ਚ ਚੀਜ਼ ਪੈਂਦੀ ਹੈ ਉਹ ਹਟ ਜੂਗੀ, ਫਿਰ ਮੈਂ ਆਪੇ ਛੱਡ ਦੂੰਗਾ।
ਚੀਜ਼ ਤਾਂ ਪੈਨੋਂ ਹਟਾ ਦੂਗੀ ਜਦੋਂ ਤੇਰੀ ਘਰ ਵਾਲੀ ਆ ਗਈ, ਤੂੰ ਬਾਅਦ ਚ ਕਹੇਂਗਾ ਮੈਂ ਵਿਆਹ ਨਹੀਂ ਕਰਾਉਣਾ ਸੀ।
ਨਹੀਂ ਵਿਆਹ ਤਾਂ ਚਲੋ ਉਹ ਤਾਂ
ਉਹ ਗੱਲ ਸੁਣੀ ਹੈ, ਕਹਿੰਦਾ ਲੱਡੂ ਖਾਵੇ ਉਹ ਵੀ ਪਛਤਾਵੇ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਵੇ, ਜਿਹੜਾ ਖਾਵੇ ਉਹ ਵੀ ਪਛਤਾਵੇ।
ਬਾਈ ਮੈਂ ਤਾਂ ਖਾਣਾ ਗਾ, ਮੈਂ ਤਾਂ ਦੂਜਿਆਂ ਦੀ ਥਾਲੀ 'ਚ ਲੱਡੂ ਵੱਡਾ ਦਿੰਦਾ, ਮੈਨੂੰ ਭਲਾ ਛੋਟਾ ਹੀ ਮਿਲ ਜੇ, ਮੈਂ ਤਾਂ ਖਾਣਾ,
ਹੈਂ ਹੈਂ, ਹੁਣ ਯਾਰ ਬੇਲੀ ਤੈਨੂੰ ਘਰੇ ਨਹੀਂ ਵੜਨ ਦਿੰਦੇ।
ਕੁਛ ਵੀ ਹੋ ਜੇ। ਬਾਈ ਯਾਰ ਯਾਰ ਬੇਲੀ ਮੇਰੇ 4-5 ਯਾਰ ਬੇਲੀ ਵਿਆਹੇ ਆ, ਉਹ ਆਪਦੀਆਂ ਸਾਲੀਆਂ ਦੇ ਰਿਸ਼ਤੇ ਕਰਾਉਣ ਨੂੰ ਤਿਆਰ ਹੋਏ ਬੈਠੇ, ਉਹ ਮੈਨੂੰ ਕਰਾਉਂਦੇ ਆ, ਘਰ ਦੇ ਮੋੜ ਦਿੰਦੇ ਆ।
ਉਹੇ ਜਿਹੇ ਤੇਰੇ ਯਾਰ ਬੇਲੀ ਹੋਣਗੇ।
ਉਹ ਯਾਰ ਨਸ਼ਾ ਪੱਤਾ ਤਾਂ ਕਰਦਾ, ਉਹਨਾਂ ਨੂੰ ਹੀ ਪਤਾ ਚੱਲਦਾ ਦਾਰੂ ਦੂਰੂ ਪੀਣਾ ਜਾਂ ਹੋਰ ਆ, ਕੋਈ ਛੱਡ ਜੂ ਯਾਰ, ਐਡੀ ਕਿੱਡੀ ਗੱਲ ਆ ਵੀ ਅਸੀਂ ਉਹਨਾਂ ਨੇ ਵੀ ਛੱਡਿਆ ਹੀ ਆ, ਉਹ ਵੀ ਕਰਦੇ ਸੀ।
ਨਸ਼ਾ ਪੱਤਾ ਕਰਦਾ। ਹੋਰ ਕੀ ਨਸ਼ਾ ਕਰਦਾ? ਨਸ਼ਾ ਕਿਹੜਾ ਕਿਹੜਾ ਕਰਦਾ?
ਮੈਂ ਮਾੜਾ ਮੋਟਾ ਗੋਲਾਂ ਗਾਲੀਆਂ ਖਾ ਲਈਦੀਆਂ ਜਾਂ ਜਾਂ ਦਾਰੂ ਤੇ ਜਾਂ ਗੋਲੀਆਂ, ਹੋਰ ਨਹੀਂ ਕੋਈ।
ਹੋਰ ਕਿਹੜਾ ਨਸ਼ਾ ਕਰਦਾ? ਗੋਲੀਆਂ ਤਾਂ ਬਾਹਲੀਆਂ ਭੈੜੀਆਂ ਭੈਣ ਯਾਰ।
ਉਹ ਕਹਿ ਵੀ ਇੱਕ ਅੱਧੀ ਖਾਈਦੀ ਆ ਬਈ ਕੰਮ ਕੁੰਮ ਜਦੋਂ ਹੁੰਦਾ ਜ਼ੋਰ।
ਬੰਦੇ ਨੂੰ ਨਿਕੰਮਾ ਕਰ ਖਤਮ ਕਰ ਦਿੰਦੀ ਆ।
ਨਹੀਂ, ਹਜੇ ਤੱਕ ਤਾਂ ਬਈ ਬਥੇਰੀ ਜਾਣਾ, ਕੱਲ ਨੂੰ ਕਹਿ ਨਹੀਂ ਸਕਦੇ। ਕੋਈ ਨਹੀਂ, ਛੱਡਦਾ ਗੋਲੀਆਂ, ਐਡੀ ਕਿਹੜੀ ਉਹ ਆ ਵੀ ਜਦੋਂ ਵਿਆਹ ਹੋ ਗਿਆ।
ਕਦੋਂ ਛੱਡੇਗਾ, ਕਦੋਂ ਛੱਡੇਗਾ? ਹਰ ਇੱਕ ਬੰਦਾ ਯਾਰ, ਹਰ ਇੱਕ ਬੰਦਾ ਕੁੜੀ ਨੂੰ ਨਾ ਨਸ਼ਾ ਛਡਾਊ ਕੇਂਦਰ ਸਮਝੀ ਬੈਠਾ। ਜਦੋਂ ਵਿਆਹ ਆਉਂਦਾ, ਰਿਸ਼ਤਾ ਆਉਂਦਾ, ਕਹੂਗਾ ਵੀ ਛੱਡ ਦੂਗੀ, ਸਮਝਾ ਦੂਗੀ ਅਗਲੀ ਜਦੋਂ ਆ ਗਈ, ਐ ਫਲਾਣਾ ਧਮਕਾ। ਬਾਅਦ ਦੇ ਵਿੱਚ ਕਿੱਥੇ ਸਮਝਦਾ ਜਿਹੜਾ ਬੰਦੇ ਜਿਹਦੇ ਹੱਡਾਂ ਦੇ ਵਿੱਚ ਬਹਿ ਗਿਆ ਨਸ਼ਾ, ਉਹ ਕਿੱਥੇ ਛੱਡਦਾ ਹੁੰਦਾ?
ਬਾਈ ਮੈਂ ਤੈਨੂੰ
ਇਹਦੇ ਮਾਂ ਪਿਓ ਕੀ ਪਤਾ ਤਾਂ ਹੀ ਡਰਦੇ ਹੁਣ ਵੀ ਕੱਲ ਨੂੰ ਵੀ ਕੱਲ੍ਹ ਨੂੰ ਸਾਨੂੰ ਤੰਗ ਕੀਤਾ ਹੋਇਆ। ਹੁਣ ਇਹ ਗੱਲ ਖੁੱਲ੍ਹ ਕੇ ਤਾਂ ਗੱਲ ਦੱਸਦਾ ਨਹੀਂ ਪਿਆ। ਜਿਹੜਾ ਬੰਦਾ ਥਾਣੇ ਦੇ ਵਿੱਚ ਆਪਦੇ ਮਾਂ ਪਿਓ ਤੇ ਪਰਚਾ ਪਾਉਣ ਜਾ ਵੜਿਆ, ਉਹ ਕੀ ਕੀ ਕੁਛ ਨਹੀਂ ਕਰਦਾ ਹੋਣਾ ਘਰੇ।
ਬਾਈ ਮੈਂ ਤੈਨੂੰ
ਕੀ ਪਤਾ ਕੀ ਚੀਜ਼ਾਂ ਚੱਕ ਚੱਕ ਕੇ ਵੇਚਦਾ ਹੋਵੇ ਇਹ। ਇਹਦੇ ਮਾਂ ਪਿਓ ਤੋਂ ਅੱਕੇ ਹੁਣ ਤਾਂ ਨਾ ਵਿਆਹ ਕਰਦੇ ਹੁਣ ਇਹਦਾ, ਵੀ ਕੱਲ ਨੂੰ ਆਪਦੀ ਜਿਹੜੀ ਕੁੜੀ ਆਊਗੀ ਉਹਦਾ ਵੀ ਸਮਾਨ ਵੇਚੂਗਾ ਇਹ, ਉਹਦਾ ਵੀ ਜਿਹੜਾ ਸੁਰਖੀ ਪਾਊਡਰ ਜਿਹੜਾ ਉਹਨੂੰ ਸੋਫੇ ਸਾਫੇ ਬੈੱਡ ਬੁੱਡ ਸੋਨਾ ਸੋਨਾ ਪਊਗਾ ਤੇ ਉਹ ਵੀ ਵੇਚੂਗਾ ਇਹ। ਕੁਛ ਵੀ ਹੋ ਸਕਦਾ।
ਮੇਰੀ ਗੱਲ ਸੁਣ, ਇੱਥੇ ਇਕੱਲਾ ਮੇਰਾ ਕਸੂਰ ਨਹੀਂ, ਇੱਥੇ ਸਮਾਜ ਦਾ ਵੀ ਕਸੂਰ ਆ, ਕੁੜੀ ਵਾਲਿਆਂ ਦਾ ਵੀ ਕਸੂਰ ਆ। ਮੰਨ ਕੇ ਚੱਲ ਹੁਣ ਕਿ ਮੈਨੂੰ ਵੇਖਣ ਆਉਂਦੇ ਆ, ਮੁੰਡਾ ਨਸ਼ਾ ਪੱਤਾ ਤਾਂ ਨਹੀਂ ਕਰਦਾ, ਘਰਦੇ ਕਹਿੰਦੇ ਮੁੰਡਾ ਦਾਰੂ ਪੀਂਦਾ, ਠੀਕ ਆ। ਮੇਰਾ ਜਾਂ ਮੰਨ ਲਾ ਕਿਸੇ ਕੁੜੀ ਨਾਲ ਵਿਆਹ ਹੋ ਗਿਆ ਵੀ ਅਸੀਂ ਕਹਿ ਦਈਏ ਮੁੰਡਾ ਤਾਂ ਜਮਾ ਵੈਸ਼ਨੂੰ ਆ। ਜਦੋਂ ਮੈਂ ਪਹਿਲੀ ਵਾਰ ਆਪਦੇ ਸਹੁਰੇ ਆਦੀ ਘਰ ਵਾਲੀ ਨੂੰ ਲੈਣ ਜਾਊ, ਪਹਿਲਾਂ ਬੋਤਲ ਮੇਰੇ ਸਾਲੇ ਪਹਿਲਾਂ ਰੱਖਣਗੇ।
ਹੂੰ ਹੂੰ ਸਹੀ ਗੱਲ ਆ।
ਉਦੋਂ ਬਈ ਕਿੱਥੇ ਗਈ ਹੁੰਦੀ ਆ? ਜਦੋਂ ਤੁਸੀਂ ਪਹਿਲਾਂ ਪੁੱਛਦੇ ਆ ਮੁੰਡਾ ਦਾਰੂ ਤਾਂ ਨਹੀਂ ਪੀਂਦਾ, ਜੇ ਅਸੀਂ ਤੁਹਾਨੂੰ ਗੱਪ ਮਾਰ ਦਈਏ ਵੀ ਬੰਦਾ ਦਾਰੂ ਨਹੀਂ ਪੀਂਦਾ, ਫਿਰ ਤੁਸੀਂ ਟੇਬਲ ਤੇ ਬੋਤਲ ਹੀ ਕਾਹਤੋਂ ਰੱਖਦੇ ਜਦੋਂ ਯਾਰ ਬੰਦਾ ਸਹੁਰੀ ਆਦੇ ਘਰ ਵਾਲੇ ਨੂੰ ਮਿਲਣ ਜਾਂ ਲੈਣ ਜਾਂਦਾ?
ਨਸ਼ੇ ਤਾਂ ਤੁਸੀਂ ਆਪ ਲਾਉਣੇ ਹੋ।
ਵੀ ਨਸ਼ੇ ਤੇ ਤੁਸੀਂ ਆਪ ਲਾਉਣੇ ਆ। ਜੇ ਤੁਹਾਨੂੰ ਪਹਿਲਾਂ ਬੰਦੇ ਨੇ ਕਿਹਾ ਵੀ ਉਹ ਵੈਸ਼ਨੂੰ ਆ, ਉਹਨੂੰ ਬੋਤਲ ਨਾ ਧਰੋ। ਜੇ ਤੁਹਾਨੂੰ ਕਹਿ ਤਾ ਉਹ ਪੈਗ ਲਾਉਂਦਾ, ਪਹਿਲਾਂ ਹੀ ਤੁਹਾਨੂੰ ਸੱਚ ਦੱਸ ਕੇ ਕਹਿਣਾ ਵੀ ਪੈਗ ਲਾਉਂਦਾ, ਫਿਰ ਤੁਸੀਂ ਰੱਖ ਦਿਓ ਯਾਰ। ਜਦੋਂ ਪਹਿਲਾਂ ਤੁਸੀਂ ਕਹਿੰਦੇ ਮੁੰਡਾ ਹੀ ਵੈਸ਼ਨੂੰ ਲੈਣਾ ਤੇ ਬੋਤਲ ਤੁਸੀਂ ਜਾਂਦੇ ਦੇ ਮੂਹਰੇ ਰੱਖ ਦਿੰਦੇ ਆ।
ਜੇ ਵੇਖਿਆ ਜਾਵੇ ਤੇ ਇਹਦੇ ਮਾਂ ਪਿਓ, ਹਰ ਇੱਕ ਬੰਦੇ ਦੇ ਮਾਂ ਪਿਓ ਇਦਾਂ ਦੇ ਹੋਣੇ ਚਾਹੀਦੇ ਆ। ਉਹਨਾਂ ਨੂੰ ਪਤਾ ਵੀ ਸਾਡੇ ਮੁੰਡੇ ਦੇ ਵਿੱਚ ਇੱਕ ਨੁਕਸ ਆ, ਸਾਡੇ ਮੁੰਡੇ ਦੇ ਵਿੱਚ ਨਸ਼ਾ ਕਰਦਾ ਸਾਡਾ ਮੁੰਡਾ, ਵੀ ਅੱਗੇ ਜਾ ਕੇ ਜਿਹੜੀ ਜਿਹਦੇ ਨਾਲ ਵਿਆਹ ਹੋਊਗਾ ਉਹ ਨਸ਼ਾ ਡੋਬੂਗੀ, ਸਾਡੀ ਕੁੜੀ ਨੂੰ ਡੋਬੂਗਾ, ਕਿਸੇ ਦੀ ਕੁੜੀ ਡੋਬੂਗਾ, ਘਰ ਦੇ ਵਿੱਚ ਰੌਲਾ ਪਊਗਾ, ਆਹ ਹੋਊਗਾ, ਉਹ ਹੋਊਗਾ, ਫਲਾਨਾ ਤੇ ਕਹੂਗਾ। ਜੇ ਸਾਰਿਆਂ ਦੇ ਮਾਂ ਪਿਓ ਇਹੋ ਜਿਹੇ ਹੋ ਜਾਣ ਫਿਰ ਵਧੀਆ ਹੋ ਜਾਊਗਾ। ਕਿਉਂ ਇਹਦੇ ਮਾਂ ਪਿਓ ਸਹੀ ਲਾਈਨ ਤੇ ਤੁਰ ਰਹੇ ਆ। ਜੇ ਇਹਦਾ ਵਿਆਹ ਨਹੀਂ ਕਰਾਉਂਦੇ ਕੋਈ ਨਾ ਕੋਈ ਰੀਜਨ ਹੈਗਾ। ਜੇ ਸਾਰਿਆਂ ਦੇ ਮਾਂ ਪਿਓ ਇਦਾਂ ਕਰਨ ਤਾਂ ਅੱਜ ਦੀਆਂ ਜਿਹੜੀਆਂ ਕੁੜੀਆਂ ਜਿਹੜੀਆਂ ਜਿਵੇਂ ਅੱਜ ਦੇ ਸਮਾਜ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਵਿਧਵਾ ਹੋ ਜਾਂਦੀਆਂ ਛੋਟੀ ਉਮਰ ਦੇ ਵਿੱਚ ਕੁੜੀਆਂ, ਕਿਉਂ ਹੁੰਦੀਆਂ? ਕਿਉਂਕਿ ਜਿਨ੍ਹਾਂ ਦੇ ਮਾਂ ਪਿਓ ਦੱਸਦੇ ਨਹੀਂ, ਗੱਲ ਦਾ ਲੁਕੋ ਰੱਖਦੇ ਆ ਵੀ ਅਸੀਂ ਨਸ਼ਾ, ਸਾਡਾ ਮੁੰਡਾ ਨਸ਼ਾ ਕਰਦਾ ਜਾਂ ਨਹੀਂ ਕਰਦਾ। ਉਹਨਾਂ ਨੂੰ ਐ ਹੁੰਦਾ ਚੱਲ ਵੀ ਕੁੜੀ ਆ ਜੂਗੀ ਬਾਅਦ ਛੱਡ ਦੂਗੀ, ਪਰ ਨਹੀਂ, ਕੁੜੀ ਕਰਕੇ ਨਹੀਂ ਛੱਡਿਆ ਜਾਂਦਾ। ਜਿਹਦੇ ਹੱਡਾਂ ਦੇ ਵਿੱਚ ਨਸ਼ਾ ਰਚ ਜਾਂਦਾ ਉਹ ਨਹੀਂ ਛੱਡਿਆ ਜਾਂਦਾ ਉਦੋਂ। ਜਾਂ ਤਾਂ ਆਪਦਾ ਦਿਲ ਹੁੰਦਾ ਜਾਂ ਫੇਰ ਬੰਦਾ ਛੱਡਦਾ, ਜਾਂ ਜੇ ਕੁੜੀ ਚੱਜ ਦੀ ਮਿਲ ਜੇ ਤਾਂ ਹੁੰਦਾ, ਪਰ ਨਹੀਂ ਛੱਡਿਆ ਜਾਂਦਾ ਨਸ਼ਾ। ਜੇ ਇਹਦੇ ਮਾਂ ਪਿਓ ਇਹਦਾ ਵਿਆਹ ਨਹੀਂ ਕਰਦੇ ਤਾਂ ਇਹਦੇ ਮਾਂ ਪਿਓ ਸਹੀ ਆ। ਇਹਦੇ ਮਾਂ ਪਿਓ ਵਾਂਗੂ ਹੀ ਸਾਰੇ ਸੋਚਣ ਤਾਂ ਪੰਜਾਬ ਦੇ ਵਿੱਚ, ਆਪਣੇ ਸੰਸਾਰ ਦੇ ਵਿੱਚ ਸਾਰੀਆਂ ਕੁੜੀਆਂ ਵਧੀਆ ਰਹਿਣ, ਜਿਨ੍ਹਾਂ ਦੇ ਘਰ ਦੇ ਇਹਨਾਂ ਦੇ ਅਫੇਅਰ ਨਾ ਚੱਲਣ ਹੋਰਾਂ ਨਾਲ। ਅਫੇਅਰ ਵੀ ਜ਼ਿਆਦਾਤਰ ਕਾਹਦੇ ਚੱਲਦੇ ਆ ਵੀ ਜਿਹੜੇ ਇਹਨਾਂ ਦੇ ਘਰ ਵਾਲੇ ਨਸ਼ੇ ਕਰਦੇ ਆ, ਸੰਤੁਸ਼ਟ ਨਹੀਂ ਕਰ ਸਕਦੇ ਉਹਨਾਂ ਨੂੰ ਤੇ ਉਹਨਾਂ ਤੋਂ ਕੁਝ ਹੁੰਦਾ ਨਹੀਂ, ਉਹ ਤਾਂ ਕਰਕੇ ਉਹਨਾਂ ਦਾ ਇਹ ਸਿਸਟਮ ਹੁੰਦਾ। ਇਹ ਸੱਚੀਆਂ ਗੱਲਾਂ ਬਾਬੇ, ਉਹ ਤੁਹਾਨੂੰ ਝੂਠੀਆਂ ਲੱਗਣਗੀਆਂ, ਇਹ ਸੱਚੀਆਂ ਗੱਲਾਂ ਬਈ।
ਹਾਂ ਬਈ, ਇਹ ਜੰਮਾ ਸੱਚ ਆ।
ਜੇ ਤੇਰੇ ਮਾਂ ਪਿਓ ਨਹੀਂ ਕਰਦੇ ਵਿਆਹ, ਕੋਈ ਤਾਂ ਰੀਜਨ ਹੈਗਾ ਹੀ ਆ।
ਬਈ ਇਹ ਮੈਨੂੰ ਬਸ ਆਹ ਨਸ਼ੇ ਦਾ ਹੀ ਹੈ। ਕੋਈ ਨਹੀਂ ਯਾਰ, ਜੇ ਮੈਨੂੰ ਮੇਰੇ 'ਚ ਕਸੂਰ ਆ ਨਾ।
ਕੁੜੀ ਨੂੰ ਨਾ ਸਮਝਿਆ ਕਰੋ ਵੀ ਕੁੜੀ ਹੀ ਨਸ਼ਾ ਛਡਾਊਗੀ, ਕੁੜੀ ਨੂੰ ਨਾ ਸਮਝਿਆ ਕਰੋ ਵੀ ਕੁੜੀ ਹੀ ਸੈਂਟਰ ਆ ਵੀ ਜਿਹੜਾ ਵੀ ਨਸ਼ਾ ਛਡਾ ਦੂਗੀ।
ਮੈਂ
ਆਪ ਪਹਿਲਾਂ ਛੱਡੋ ਨਸ਼ਾ, ਫੇਰ ਵਿਆਹ ਕਰਾਓ, ਕਾਬਲ ਹੋ ਉਸ ਚੀਜ਼ ਦੇ।
ਦੇਖ ਬਈ, ਮੈਂ ਤੈਨੂੰ ਗੱਲ ਦੱਸਦਾ, ਪਹਿਲਾਂ ਮੈਂ ਬਥੇਰਾ ਕਰਦਾ ਸੀਗਾ, ਮੈਂ ਗੱਪ ਨਹੀਂ ਮਾਰਦਾ, ਠੀਕ ਆ। ਜਦੋਂ ਮੈਨੂੰ ਘਰ ਦੇ ਮੇਰੇ ਜਵਾਬ ਦੇਣ ਲੱਗ ਗਏ ਕੁੜੀ ਵਾਲ ਨੂੰ ਵੀ ਅਸੀਂ ਕਿਸੇ ਦੀ ਕੁੜੀ ਡੋਬਣੀ ਨਹੀਂ, ਵੀ ਤੂੰ ਨਸ਼ਾ ਛੱਡ ਦੇ, ਜਿੱਦੇ ਤੂੰ ਨਸ਼ਾ ਛੱਡਤਾ 6 ਮਹੀਨੇ ਤੇਰੇ ਮੂੰਹ ਵੱਲ ਵੇਖਾਂਗੇ ਤਾਂ ਅਸੀਂ ਤੇਰਾ ਰਿਸ਼ਤਾ ਆਪ ਲੈ ਕੇ ਆਵਾਂਗੇ। ਮੇਰੇ ਕੋਲ ਭਰਜਾਈਆਂ ਨੇ ਵੀ ਇਹੀ ਗੱਲ ਕਹੀ ਹੈ ਨਾ। ਮੈਂ ਪਹਿਲਾਂ ਬਹੁਤ ਕੁਝ ਖਾਂਦਾ ਸੀਗਾ, ਐਵੇਂ ਤੈਨੂੰ ਕਹੀਏ, ਮੈਂ ਕੈਪਸੂਲ ਵੀ ਖਾਂਦਾ ਸੀ, ਗੋਲੀਆਂ ਵੀ, ਚਿੱਟਾ ਚੁੱਟਾ ਕੁਛ ਨਹੀਂ ਛੱਡਦਾ ਸੀ। ਹੁਣ ਹੋ ਗਏ ਮੈਨੂੰ 4-5 ਮਹੀਨੇ ਬਈ।
ਚੰਗਾ ਰਹੇਗਾ।
ਕੱਲਾ ਮੈਂ ਪੈਗ ਲਾਉਣਾ, ਉਹ ਵੀ ਸ਼ਾਮ ਨੂੰ, ਮੇਰੇ ਘਰਦਿਆਂ ਨੇ ਕਿਹਾ ਵਾ ਘਰੇ ਲਿਆ ਕੇ ਰੱਖ ਦਾਂਗੇ, ਕਿਉਂਕਿ ਉਹ ਮੇਰੇ ਭਰਾ ਵੀ ਲਾਉਂਦੇ ਆ ਦੋ ਪੈਗ ਡੇਲੀ।
ਰਿਪੋਰਟਾਂ ਲਿਖਾਉਣ ਨਾਲ ਕੁਝ ਨਹੀਂ ਹੁੰਦਾ, ਪਹਿਲਾਂ ਤੂੰ ਆਪਦੇ ਆਪ ਨੂੰ ਸੰਭਾਲ, ਆਪ ਸਹੀ ਹੋ, ਫੇਰ ਤੇਰਾ ਵਿਆਹ ਵੀ ਹੋ ਜਾਊਗਾ।
ਮੇਰਾ ਕਰ ਦੇਣਗੇ ਬਸ, ਮੈਨੂੰ ਹੁਣ ਯਕੀਨ ਆ, ਪਰ ਮੈਨੂੰ ਹੁਣ ਗੁੱਸਾ ਸੀਗਾ, ਮੈਂ ਨਿਕਲਿਆ, ਚੱਲ ਮੈਨੂੰ ਹੁਣ ਥੋੜਾ ਜਿਹਾ ਸਮਝ ਆ ਗਈ ਤੇ ਮੈਂ ਜਾਣਾ ਘਰ ਨੂੰ।
ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਜਿਹੜੀਆਂ ਕੁੜੀਆਂ ਦਾ ਵਿਆਹ ਨਸ਼ੇੜੀ ਮੁੰਡਿਆਂ ਨਾਲ ਹੋ ਜਾਂਦਾ ਨਾ, ਤੇ ਉਹ ਸਾਰੀ ਉਮਰ ਕੁੜੀਆਂ ਰੋਂਦੀਆਂ ਨੇ, ਠੀਕ ਹੈ। ਫਿਰ ਉਹ ਕੁੜੀਆਂ ਦੇ ਅਫੇਅਰ ਵੀ ਕਿਉਂ ਚੱਲਦੇ ਆ? ਕਿਉਂਕਿ ਉਹਨਾਂ ਦੇ ਘਰ ਵਾਲੇ ਨਿਕੰਮੇ ਹੋਏ ਹੁੰਦੇ ਆ, ਸੰਤੁਸ਼ਟ ਨਹੀਂ ਕਰ ਸਕਦੇ, ਵੀਕ ਹੋਏ ਹੁੰਦੇ ਆ, ਤਾਂ ਕਰਕੇ ਉਹ ਬਾਹਰ ਮੂੰਹ ਮਾਰਦੀਆਂ। ਫਿਰ ਆਪਾਂ ਕਹਿੰਦੇ ਆ ਵੀ ਕੁੜੀ ਗਲਤ ਆ, ਪਰ ਨਹੀਂ, ਮੁੰਡੇ ਗਲਤ ਹੁੰਦੇ ਆ ਉੱਥੇ। ਜਿਨ੍ਹਾਂ ਦੇ ਮਾਂ ਪਿਓ ਉਹਨਾਂ ਦੇ ਵਿਆਹ ਨਹੀਂ ਕਰਵਾਉਂਦੇ ਨਸ਼ੇ ਕਰਨ ਵਾਲੇ ਮੁੰਡਿਆਂ ਦੇ, ਤਾਂ ਬਹੁਤ ਵਧੀਆ ਗੱਲ ਆ। ਤੇ ਸਾਰੀਆਂ ਮਾਵਾਂ ਭੈਣਾਂ ਨੂੰ ਇਹੀ ਮੇਰੇ ਵੱਲੋਂ ਅਪੀਲ ਆ ਵੀ ਜਿਨ੍ਹਾਂ ਦੇ ਮੁੰਡੇ ਨਸ਼ੇ ਕਰਦੇ ਆ ਤੇ ਉਹਨਾਂ ਦਾ ਵਿਆਹ ਨਾ ਕੀਤਾ ਜਾਵੇ। ਕੁੜੀ ਨੂੰ ਨਾ ਤੁਸੀਂ ਸਮਝਿਆ ਕਰੋ ਵੀ ਇਹ ਨਸ਼ਾ ਛਡਾਊ ਸੈਂਟਰ ਆ ਜਿਹੜਾ ਵਿਆਹ ਤੋਂ ਬਾਅਦ ਕੁੜੀ ਮੁੰਡੇ ਦਾ ਨਸ਼ਾ ਛਡਾ ਦੂਗੀ। ਨਹੀਂ, ਕੁੜੀ ਦੀ ਵੀ ਤੁਸੀਂ ਇੱਜ਼ਤ ਖਰਾਬ ਕਰਦੇ ਹੋ, ਨਾਲੇ ਆਪਦੇ ਮੁੰਡੇ ਦੀ ਇੱਜ਼ਤ ਤਾਂ ਤੁਸੀਂ ਖਰਾਬ ਕਰੀ ਬੈਠੇ ਹੋ। ਤੇ ਬਖਸ਼ੋ, ਪੰਜਾਬ ਦੀਆਂ ਕੁੜੀਆਂ ਨੂੰ ਬਖਸ਼ੋ। ਤੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।